ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਧੰਨ ਵਾਹਿਗੁਰੂ ਜੀ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਜੀ ਜੰਤ ਸਭ ਤੁਧ ਉਪਾਏ, ਇਕ ਵੇਖ ਪਰਸਣ ਆਇਆ। ਲਬ ਲੋਭ ਅਹੰਕਾਰ ਚੁਕਾ। ਸਤਿਗੁਰੂ ਭਲਾ ਭਾਇਆ। ਕਹੈ ਨਾਨਕ ਜਿਸਨੋ ਆਪ ਤੁਠਾ, ਤਿਨ ਅੰਮ੍ਰਿਤ ਗੁਰ ਤੇ ਪਾਇਆ।
ਕਹੈ ਨਾਨਕ ਜਿਸਨੋ ਆਪ ਤੁਠਾ, ਤਿਨ ਅੰਮ੍ਰਿਤ ਗੁਰ ਤੇ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਸਿੰਘਾਸਨ ਦੇ ਮਾਲਕ, ਕੁਲ ਆਲਮ ਦੇ ਵਾਲੀ, ਹਲਤ ਪਲਤ ਸਵਾਰਣਹਾਰ, ਦੀਨ ਦੁਨੀ ਦੇ ਮਾਲਕ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਦੇ ਸਜੇ ਹੋਏ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰਿਓ, ਗੁਰੂ ਸਵਾਰਿਓ, ਸਤਿਗੁਰੂ ਦੀ ਅਪਾਰ ਬਖਸ਼ਿਸ਼ ਹੈ, ਰਹਿਮਤ ਹੈ। ਮਿਹਰਬਾਨ ਪਾਤਸ਼ਾਹ ਨੇ ਕਿਰਪਾ ਕਰਕੇ ਸੰਗਤ ਵਿੱਚ ਜੁੜ ਬੈਠਣ ਦਾ ਇਹ ਸੁਭਾਗਾ ਸਮਾਂ ਸਾਨੂੰ ਸਾਰਿਆਂ ਨੂੰ ਬਖਸ਼ਿਆ ਹੈ। ਸਤਿਗੁਰੂ ਦੀ ਸੋਹਬਤ ਵਿੱਚ ਬੈਠ ਕੇ ਰੋਜ਼ਾਨਾ ਗੁਰਬਾਣੀ ਨੂੰ ਵਿਚਾਰਨ ਦਾ ਯਤਨ ਆਪਾਂ ਕਰਦੇ ਹਾਂ। ਸਤਿਗੁਰੂ ਦੀ ਬਖਸ਼ਿਸ਼ ਕੀਤੀ ਹੋਈ ਮੱਤ ਬੁੱਧ ਦੇ ਅਨੁਸਾਰ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਉਚਾਰਨ ਕੀਤੀ ਪਾਵਨ ਬਾਣੀ ਆਨੰਦ ਸਾਹਿਬ ਨੂੰ ਆਪਾਂ ਵਿਚਾਰ ਰਹੇ ਹਾਂ। ਇਸ ਦੀਆਂ 12 ਪੌੜੀਆਂ ਤੱਕ ਆਪਾਂ ਪਾਠ, ਵਿਆਖਿਆ, ਇਸ ਦੀ ਵਿਚਾਰ ਸਾਂਝੇ ਕੀਤੇ ਨੇ। ਹੁਣੇ ਹੀ 13 ਨੰਬਰ ਪੌੜੀ ਦਾ ਪਾਠ ਆਪ ਜੀਆਂ ਨੇ ਸਰਵਣ ਕੀਤਾ। ਸਤਿਗੁਰੂ ਜੀ ਨੇ ਅੰਮ੍ਰਿਤ ਦੀ ਦਾਤ ਹਰ ਇੱਕ ਗੁਰਸਿੱਖ ਨੂੰ ਬਖਸ਼ਿਸ਼ ਕੀਤੀ ਹੈ। ਗੁਰੂ ਨਾਨਕ ਸਾਹਿਬ ਵੇਲੇ ਤੋਂ ਲੈ ਕੇ ਹੀ ਇਹ ਦਾਤ ਪ੍ਰਾਪਤ ਹੁੰਦੀ ਆ ਰਹੀ ਹੈ।
ਵੈਸੇ ਪੰਜਾਂ ਪਿਆਰਿਆਂ ਦੇ ਵਿਧਾਨ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਖਸ਼ਿਆ। ਪੰਜਾਂ ਪਿਆਰਿਆਂ ਦੇ ਕੋਲੋਂ ਅੰਮ੍ਰਿਤ ਛਕਣ ਦਾ ਜਿਹੜਾ ਸਿਧਾਂਤ ਹੈ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਦਿੱਤਾ ਹੋਇਆ। ਪਰ ਜੋ ਅੰਮ੍ਰਿਤ ਦੀ ਬਾਤ ਹੈ, ਉਹ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਹੀ ਚਲਦੀ ਤੁਰੀ ਆ ਰਹੀ ਹੈ। ਸਤਿਗੁਰੂ ਜੀ ਨੇ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕੀਤੀ ਹੈ, ਨਾਨਕ ਅੰਮ੍ਰਿਤ ਏਕ ਹੈ, ਦੂਜਾ ਅੰਮ੍ਰਿਤ ਨਾਹੀ। ਅੰਮ੍ਰਿਤ ਇੱਕੋ ਹੀ ਹੈ, ਦੂਜਾ ਅੰਮ੍ਰਿਤ ਹੀ ਨਹੀਂ ਕੋਈ। ਸਤਿਗੁਰੂ ਜੀ ਨੇ ਗੁਰਬਾਣੀ ਦੇ ਅੰਦਰ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਅੰਮ੍ਰਿਤ ਆਖਿਆ। ਇੱਕ ਥਾਂ ਨਹੀਂ, ਅਨੇਕਾਂ ਥਾਵਾਂ ਤੇ, ਅਨੇਕਾਂ ਥਾਵਾਂ ਤੇ ਸਤਿਗੁਰੂ ਮਹਾਰਾਜ ਜੀ ਨੇ ਇਹ ਚੀਜ਼ ਬਿਆਨ ਕੀਤੀ ਹੈ। ਸਤਿਗੁਰੂ ਬੜਾ ਪਿਆਰਾ ਬਿਆਨ ਕਰਦੇ ਆ, ਬੜਾ ਸੋਹਣਾ ਸਤਿਗੁਰੂ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ। ਕਹਿਣ ਲੱਗੇ, ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ, ਆਨੰਦ ਬਿਨੋਦ ਕਰੇ ਦਿਨ ਰਾਤੀ, ਸਦਾ ਸਦਾ ਹਰ ਕੇਲਾ ਜੀਉ। ਅੰਮ੍ਰਿਤ ਦੀ ਧਾਰ ਹਰ ਵਕਤ ਹੀ ਵਰਸ ਰਹੀ, ਜਿਵੇਂ ਬਾਰਿਸ਼ ਹੋ ਰਹੀ ਹੋ, ਜਿਵੇਂ ਮੀਂਹ ਪੈਣ ਦੇ ਨਾਲ ਸੁੱਕੀ, ਤਪਦੀ, ਖੁਸ਼ਕ ਧਰਤੀ ਦੇ ਉੱਤੇ ਹਰਿਆਲੀ ਆ ਜਾਂਦੀ ਹੈ, ਉਵੇਂ ਸਤਿਗੁਰੂ ਮਹਾਰਾਜ ਕਹਿੰਦੇ, ਜਿਵੇਂ ਮੀਂਹ ਪੈਂਦਾ ਤੇ ਚਾਰ ਚਫੇਰਾ ਹਰਿਆ ਭਰਿਆ ਹੋਣ ਲੱਗ ਪੈਂਦਾ, ਐਵੇਂ ਹਿਰਦੇ ਦੀ ਸੁੱਕੀ ਸੜਦੀ ਬਲਦੀ ਧਰਤੀ ਦੇ ਉੱਤੇ ਨਾਮ ਦਾ ਮੀਂਹ ਵਰਦਾ ਤੇ ਹਿਰਦਾ ਵੀ ਖਿੜ ਉੱਠਦਾ, ਮੌਲ ਜਾਂਦਾ, ਸੁਹਾਵਣਾ ਹੋ ਜਾਂਦਾ, ਹਿਰਦੇ ਦੇ ਵਿੱਚ ਵੀ ਹਰਿਆਲੀ ਆ ਜਾਂਦੀ ਹੈ, ਇਹਦਾ ਵੀ ਸੋਕਾ ਖਤਮ ਹੋ ਜਾਂਦਾ, ਇਹਦਾ ਵੀ ਸਾੜਾ ਮੁੱਕ ਜਾਂਦਾ, ਹਿਰਦੇ ਦੀ ਤਪਸ਼ ਵੀ ਖਤਮ ਹੋ ਜਾਂਦੀ। ਪਰ ਸਤਿਗੁਰੂ ਜੀ ਨੇ ਸ਼ਰਤ ਇਹ ਰੱਖੀ ਹੈ ਕਿ ਇਹ ਨਾਮ ਦੀ ਵਰਖਾ ਦੇ ਵਿੱਚ ਇਹ ਹਿਰਦਾ ਭਿੱਜਣਾ ਚਾਹੀਦਾ। ਫਿਰ ਸ਼ਰਤ ਇਹ, ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਝਿਮ ਝਿਮ ਵਰਸਦੀ ਹੈ, ਬੜੀ ਮਿਠਾਸ ਵਾਲੀ, ਬੜੀ ਮਿੱਠੀ ਸੁਰ ਦੇ ਵਿੱਚ, ਬੜੀ ਇੱਕ ਲੈਅ ਦੇ ਵਿੱਚ ਇਹ ਅੰਮ੍ਰਿਤ ਧਾਰਾ ਵਹਿ ਰਹੀ ਹੈ। ਸਤਿਗੁਰੂ ਦਾ ਗਿਆਨ ਵਰਸ ਰਿਹਾ ਹੈ, ਸਤਿਗੁਰੂ ਦਾ ਉਪਦੇਸ਼ ਮਿਲ ਰਿਹਾ ਹੈ। ਮਨ ਪੀਵੇ ਸੁਣ ਸ਼ਬਦ ਵਿਚਾਰਾ। ਹੁਣ ਕੋਈ ਮਨ ਐਸਾ ਹੋਵੇ ਜੋ ਗੁਰੂ ਦੇ ਸ਼ਬਦ ਨਾਲ ਜੁੜਨ ਦੀ ਚਾਹਤ ਰੱਖਦਾ ਹੋਵੇ, ਜਿਸ ਅੰਦਰ ਜਗਿਆਸਾ ਹੋਵੇ, ਕੋਈ ਮਨ ਐਸਾ ਹੋਵੇ ਤੇ ਪੀ ਲਵੇ। ਮਨ ਪੀਵੈ ਮਨ ਪੀ ਲਏਗਾ, ਮਨ ਪੀ ਲੈਂਦਾ ਹੈ, ਮਨ ਪੀ ਰਿਹਾ ਹੈ। ਕਿਵੇਂ? ਸੁਣ ਸ਼ਬਦ ਵਿਚਾਰਾ। ਕਸਵੱਟੀ ਇਹ ਹੈ, ਅੰਮ੍ਰਿਤ ਉਹ ਮਨ ਪੀਵੇਗਾ ਜਿਹੜਾ ਸ਼ਬਦ ਵਿਚਾਰ ਕਰੇਗਾ। ਕਸਵੱਟੀ ਇਹ ਹੈ, ਸ਼ਬਦ ਦੀ ਵਿਚਾਰ ਦੇ ਵਿੱਚੋਂ ਹੀ ਨਾਮ ਅੰਮ੍ਰਿਤ ਨਿਕਲੇਗਾ। ਸ਼ਬਦ ਦੀ ਵਿਚਾਰ ਤੋਂ, ਗੁਰਬਾਣੀ ਸ਼ਬਦ ਦੀ ਵਿਚਾਰ ਦੇ ਵਿੱਚੋਂ, ਕਿਉਂਕਿ ਸੋਝੀ।